Hello friends, welcome to my channel. ਹਾਂਜੀ, ਸੋ ਅੱਜ ਆਪਾਂ neck design ਬਣਾਉਣ ਲੱਗੇ ਹਾਂ ਜੀ। ਦੇਖੋ, ਜੋ ਇਹ ਮਲਟੀ ਕਲਰ ਦਾ ਤੁਸੀਂ ਦੇਖ ਰਹੇ ਹੋ, ਕਈ ਕਲਰ ਦਾ, ਇਹ ਆਪਣਾ ਸ਼ਰਟ ਹੈ ਜੀ। ਤੇ ਜੋ ਤੁਸੀਂ chikankari ਵਾਲਾ ਦੇਖ ਰਹੇ ਹੋ, ਇਹ ਆਪਣਾ ਪਲਾਜ਼ੋ ਹੈ, ਠੀਕ ਹੈ ਜੀ, ਵਾਈਟ ਕਲਰ ਦਾ। ਪਲਾਜ਼ੋ ਦੇ ਵਿੱਚੋਂ ਆਪਾਂ ਇਹ ਪੈਚ ਕੱਢਣੇ ਨੇ। ਤੁਸੀਂ ਦੇਖ ਸਕਦੇ ਹੋ, ਜੋ ਤੁਹਾਨੂੰ design ਦਿਖ ਰਹੇ ਨੇ, ਤਿੰਨ ਲੇਅਰਾਂ ਦਿਖ ਰਹੀਆਂ ਨੇ ਤੁਹਾਨੂੰ। ਸੈਂਟਰ ਵਿੱਚ ਅੰਬੀ ਵਾਲਾ design ਜਿਹਾ ਆ ਰਿਹਾ ਵਾ ਤੇ ਉੱਪਰੋਂ ਤੇ ਨੀਚੇੋਂ ਇੱਕੋ ਜਿਹਾ ਫਲਾਵਰ ਜਿਹੇ ਵਾਲਾ design ਹੈ, ਠੀਕ ਹੈ ਜੀ। ਇਹਨੂੰ ਆਪਾਂ ਕੱਟ ਕਰ ਲੈਣਾ। ਹੁਣ ਇਹ ਆਪਾਂ neck design ਬਣਾਵਾਂਗੇ, ਜੋ ਕਿ ਤੁਸੀਂ ਦੇਖ ਸਕਦੇ ਹੋ, ਜੋ ਸੈਂਟਰ ਵਾਲਾ ਪਾਰਟ ਹੈ ਅੰਬੀ ਜੇ ਵਾਲਾ, ਠੀਕ ਹੈ ਜੀ, ਉਹਨੂੰ ਆਪਾਂ ਘੇਰੇ ਤੇ ਲਗਾਵਾਂਗੇ ਲੈਸ ਵਰਕ ਦੇ ਨਾਲ। ਤੇ ਜੋ ਇਹ ਸਾਈਡਾਂ ਤੇ ਹੈ ਫਲਾਵਰ ਵਾਲਾ, ਇਹਨੂੰ ਆਪਾਂ ਸਲੀਵਸ ਤੇ ਵੀ ਅਟੈਚ ਕਰਾਂਗੇ ਤੇ neck ਤੇ ਵੀ, ਠੀਕ ਹੈ ਜੀ। ਤੇ ਹੁਣ ਅੱਜ ਆਪਾਂ neck ਤੇ ਇਹਨੂੰ ਅਟੈਚ ਕਰਨਾ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਦੋਨਾਂ ਸਾਈਡਾਂ ਤੋਂ ਹੈ ਜਿਹੜਾ, ਹਾਂਜੀ, ਇਹ ਵਾਲਾ design ਆਪਾਂ ਪੱਲੇ ਵਿੱਚ ਕੈਰੀ ਕਰਾਂਗੇ, ਠੀਕ ਹੈ ਜੀ। ਹਾਂਜੀ, ਆਹ ਦੇਖੋ, ਇਹ ਜੋ design ਹੈ, ਇਹ ਆਪਾਂ ਦੋ ਪੱਟੀਆਂ ਸਾਈਡਾਂ ਤੋਂ ਕੱਢ ਲਈਆਂ ਨੇਗੀਆਂ, ਠੀਕ ਹੈ ਜੀ। ਸਲੀਵ ਦੇ ਵਿੱਚ ਲਗਾ ਕੇ ਉਸ ਤੋਂ ਬਾਅਦ ਇਹ ਆਪਣਾ ਕੱਪੜਾ ਜਿਹੜਾ ਇੰਨਾ ਆਪਣੇ ਕੋਲੇ ਬਚ ਗਿਆ, ਠੀਕ ਹੈ ਜੀ। ਇਹਦਾ ਆਪਾਂ patchwork ਕਰਾਂਗੇ neck ਤੇ, ਠੀਕ ਹੈ ਜੀ। ਇਹ ਦੇਖੋ, ਸੇਮ design ਹੈ ਦੋਨੋਂ ਪੱਟੀਆਂ ਤੇ। ਤੇ ਹੁਣ ਆਪਾਂ ਇਹਨੂੰ ਕੱਟ ਲੈਣਾ। ਦੇਖੋ, ਇੱਧਰਲੀ ਸਾਈਡ ਤੋਂ ਵੀ ਆਪਾਂ ਇਹਨੂੰ ਕੱਟ ਕਰ ਲਾਂਗੇ ਜੀ, ਠੀਕ ਹੈ ਜੀ। ਇਹਨੂੰ ਆਪਾਂ ਇੱਕੋ ਜਿਹਾ ਕਰ ਲੈਣਾ, ਬਿਲਕੁਲ ਇੱਕੋ ਹੀ ਕਰਕੇ। ਹੁਣ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਦੋਨੋਂ ਪੱਟੀਆਂ ਜੁਆਇੰਟ ਕਰ ਦੇਣੀਆਂ ਨੇ। ਹਾਂਜੀ, ਜੋ ਐਕਸਟਰਾ ਸੀ ਉਹ ਆਪਾਂ ਨੇ ਕੱਟ ਕਰ ਦਿੱਤਾ। ਦੇਖੋ ਹੁਣ, ਦੇਖੋ, ਠੀਕ ਇਸੇ ਤਰੀਕੇ ਦੇ ਨਾਲ ਆਪਾਂ ਨੇ ਇਹਨਾਂ ਦੋਨੋਂ ਪੱਟੀਆਂ ਨੂੰ ਜੁਆਇੰਟ ਕਰ ਲੈਣਾ, ਠੀਕ ਹੈ ਜੀ। ਇੱਕ ਦੂਜੇ ਨਾਲ ਅਟੈਚ ਕਰ ਲੈਣਾ ਵਾ। ਹਾਂਜੀ, ਇੱਦਾਂ ਆਪਾਂ ਸਟਿਚ ਲਗਾ ਲੈਣੀ ਹੈ ਜੀ। ਹਾਂਜੀ, ਸਟਿਚ ਲੱਗ ਚੁੱਕੀ ਹੈ ਆਪਣੀ। ਦੇਖੋ, ਹੁਣ ਆਪਾਂ ਦੋਨੋਂ ਜੁਆਇੰਟ ਕਰ ਲਈਆਂ, ਠੀਕ ਹੈ ਜੀ। ਇਹ ਹੈਗਾ ਆਪਣਾ ਪੇਸਟਿੰਗ ਪੇਪਰ। ਇਹ ਆਪਾਂ ਪੇਸਟਿੰਗ ਪੇਪਰ ਲਿਆ, ਜੋ ਕਿ ਆਪਾਂ ਪ੍ਰੈਸ ਦੀ ਹੈਲਪ ਦੇ ਨਾਲ ਇਹਦੇ ਵਿੱਚ ਅਟੈਚ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਜਿੰਨਾ ਆਪਾਂ ਨੂੰ ਚਾਹੀਦਾ, ਠੀਕ ਹੈ ਜੀ, ਸੇਮ ਸਾਈਜ਼ ਆਪਾਂ ਕੱਟ ਕਰ ਲੈਣਾ। ਆਹ ਦੇਖੋ, ਕੱਟ ਕਰ ਲਿਆ ਆਪਾਂ ਨੇ। ਤਾਂ ਹੁਣ ਆਪਾਂ ਇਹਨੂੰ ਪ੍ਰੈਸ ਨਾਲ ਜੋੜ ਲੈਣਾ, ਠੀਕ ਹੈ ਜੀ। ਆਹ ਦੇਖੋ, ਆਪਾਂ ਪ੍ਰੈਸ ਨਾਲ ਇਹਦੇ ਨਾਲ ਅਟੈਚ ਕਰ ਲਿਆ। ਹੁਣ ਆਪਾਂ ਸੈਂਟਰ ਦੇ ਵਿੱਚ ਪਹਿਲਾਂ ਸਿਲਾਈ ਲਗਾਵਾਂਗੇ ਤਾਂ ਕਿ ਜੋ ਆਪਣਾ ਪੈਚ ਆ ਇਹ ਇੱਧਰ ਉੱਧਰ ਨਾ ਜਾਵੇ, ਠੀਕ ਹੈ ਜੀ। ਦੇਖੋ, ਹਾਂਜੀ, ਹੁਣ ਆਪਾਂ ਸਾਈਡਾਂ ਤੋਂ ਵੀ ਇਹਦੇ ਸੀਨ ਲਗਾ ਲਾਂਗੇ। ਤਿੰਨੋਂ ਤਰਫ ਤੋਂ ਆਪਾਂ ਇਹਦੇ 'ਤੇ ਸਿਲਾਈ ਲਗਾ ਲਾਂਗੇ। ਹਾਂਜੀ, ਇੱਦਾਂ patchwork ਲਗਾ ਕੇ ਜੀ ਆਪਣਾ ਚਿਕਨ ਵਾਲਾ, ਦੇਖੋ ਇਹ ਆਪਣੀ ਇੱਕ readymade kurti ਦੀ ਤਰ੍ਹਾਂ ਤਿਆਰ ਹੋ ਜਾਏਗਾ। ਇੱਦਾਂ ਪੈਚ ਆਪਾਂ neck 'ਤੇ ਵੀ ਲਗਾ ਰਹੇ ਹਾਂ, ਇਹ ਆਪਾਂ ਘੇਰੇ 'ਤੇ ਵੀ ਲਗਾਵਾਂਗੇ ਅਤੇ ਸਲੀਵ 'ਤੇ ਵੀ ਲਗਾਵਾਂਗੇ, ਠੀਕ ਹੈ ਜੀ। ਅਤੇ ਨਾਲ ਹੀ ਆਪਾਂ ਇਹਦੇ ਨਾਲ ਇੱਕ ਆਪਾਂ ਨੇ ਲੈਸ ਲਈ ਆ, ਉਹ ਅਟੈਚ ਕਰਾਂਗੇ। ਹਾਂਜੀ, ਦੇਖੋ ਇਹ ਆਪਣਾ ਲੱਗ ਚੁੱਕਿਆ ਜੀ। ਹਾਂਜੀ, ਇਹ ਹੁਣ ਆਪਣਾ neck ਆ ਜੋ ਆਪਾਂ ਇਹਦੇ 'ਤੇ ਅਟੈਚ ਕਰਨਾ। ਹਾਂਜੀ, ਐਕਚੁਅਲੀ ਗੱਲ ਇਹ ਸੀ ਕਿ ਮੈਂ patchwork ਪਹਿਲਾਂ ਲਗਾਉਣਾ ਨਹੀਂ ਸੀਗਾ ਅਤੇ ਮੈਂ ਪਹਿਲਾਂ ਹੀ ਇੱਦਾਂ neck ਕੱਟ ਲਿਆ ਸੀਗਾ ਬਣਾਉਣ ਲਈ, ਠੀਕ ਹੈ ਜੀ। ਅਤੇ ਮੈਂ ਸੋਚਿਆ ਵੀ patchwork ਲਗਾਉਂਦੇ ਹਾਂ ਅਤੇ ਥੋੜ੍ਹਾ ਡਿਜ਼ਾਈਨਰ neck ਬਣ ਜਾਏਗਾ, ਇਸ ਲਈ ਮੈਨੂੰ ਇਸ ਤਰੀਕੇ ਨਾਲ ਪੱਟੀ ਲਗਾਉਣੀ ਪੈ ਰਹੀ ਹੈ ਜੀ, ਠੀਕ ਹੈ ਜੀ। ਨਹੀਂ ਤਾਂ ਪੈਚ ਲਗਾ ਕੇ ਉਸ ਤੋਂ ਬਾਅਦ ਆਪਾਂ neck ਅਟੈਚ ਕਰਨਾ ਸੀ, ਮਤਲਬ ਬਾਅਦ ਵਿੱਚ ਹੀ ਕੱਟਣਾ ਸੀ ਆਪਾਂ ਸੈਂਟਰ ਪੁਆਇੰਟ, ਠੀਕ ਹੈ ਜੀ। ਹੁਣ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਹਲਕੇ ਹਲਕੇ ਕੱਟ ਦੇ ਲੈਣੇ ਆ। ਹਾਂਜੀ, ਹੁਣ ਆਪਾਂ ਇਹਨੂੰ ਟਰਨ ਕਰ ਲੈਣਾ ਉਲਟੀ ਸਾਈਡ ਨੂੰ। ਦੇਖੋ, ਉਸ ਤੋਂ ਬਾਅਦ ਆਪਾਂ ਇਹਦੇ 'ਤੇ ਪ੍ਰੈਸ ਕਰ ਲਾਂਗੇ। ਪ੍ਰੈਸ ਕਰਕੇ ਇਹਨੂੰ neck ਨੂੰ ਚੰਗੀ ਤਰ੍ਹਾਂ ਬਿਠਾ ਲਾਂਗੇ, ਠੀਕ ਹੈ ਜੀ। ਹੁਣ ਇਹ ਦੇਖੋ, ਇਹ ਲਈ ਆਪਾਂ ਲੈਸ, ਇਹ ਲੈਸ ਹੁਣ ਆਪਾਂ ਸਾਰੇ neck 'ਤੇ ਅਤੇ ਪੈਚ ਦੇ ਸਾਈਡਾਂ 'ਤੇ ਵੀ ਇਹਨੂੰ ਅਟੈਚ ਕਰਾਂਗੇ। ਦੇਖੋ, ਹੁਣ ਆਪਾਂ ਬਿਲਕੁਲ ਇਹਦੇ ਕਿਨਾਰੇ 'ਤੇ ਲਾਉਣੀ ਆਪਾਂ ਨੇ ਲੈਸ, ਠੀਕ ਹੈ ਜੀ। ਬਿਲਕੁਲ ਕਿਨਾਰੀ ਕਿਨਾਰੀ 'ਤੇ ਆਪਾਂ ਇਹਨੂੰ ਸਟਿਚ ਕਰ ਲੈਣਾ ਵਾ। ਇਹ ਲੈਸ ਆ ਜਿਹੜੀ, ਨਾ ਆਪਾਂ ਇਹ ਖਿੱਚਣੀ ਆ ਅਤੇ ਨਾ ਹੀ ਆਪਾਂ ਥੋੜ੍ਹੀ ਲੂਜ਼ ਵੀ ਨਹੀਂ ਰੱਖਣੀ, ਬਿਲਕੁਲ ਹਲਕੇ ਹੱਥ ਨਾਲ ਲਗਾਉਂਦੇ ਜਾਣਾ ਜੀ। ਹਾਂਜੀ, ਕਿਸੇ ਵੀ ਤਰ੍ਹਾਂ ਦਾ patchwork ਹੋਵੇ ਤਾਂ ਤੁਸੀਂ ਇਸ ਤਰੀਕੇ ਨਾਲ neck ਨੂੰ ਆਪਣੇ ਨੂੰ design ਕਰ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਬਾਅਦ ਵਿੱਚ ਆਪਾਂ ਬਟਨ ਵੀ ਅਟੈਚ ਕਰਾਂਗੇ ਆਪਣੀ ਸ਼ਰਟ ਦੇ ਨਾਲ ਦੇ, ਠੀਕ ਹੈ ਜੀ। ਦੇਖੋ, ਇਹਦੇ ਨਾਲ ਆਪਣਾ ਇੱਕ ਡਿਜ਼ਾਈਨਰ ਪੀਸ ਬਣ ਜਾਏਗਾ ਆਪਣੀ ਸ਼ਰਟ ਦਾ।
ਹਾਂਜੀ, ਥੋੜ੍ਹੀ ਜਿਹੀ ਮਿਹਨਤ ਦੀ ਜ਼ਰੂਰਤ ਹੁੰਦੀ ਹੈ ਕਿ ਜਦੋਂ ਆਪਾਂ ਮਿਹਨਤ ਕਰਦੇ ਹਾਂ ਤਾਂ ਆਪਣੀ ਜੋ ਚੀਜ਼ ਹੁੰਦੀ ਹੈ ਬਹੁਤ ਹੀ ਕਹਿੰਦੇ ਆ ਖੂਬਸੂਰਤ ਬਣ ਜਾਂਦੀ ਹੈ। ਠੀਕ ਹੈ ਜੀ, ਹਰੇਕ ਚੀਜ਼ ਲਈ ਮਿਹਨਤ ਜ਼ਰੂਰੀ ਆ। ਹਾਂਜੀ, ਤੁਸੀਂ ਦੇਖਣਾ ਕੋਰਨਰ ਤੋਂ ਆਪਾਂ ਕਿਸ ਤਰੀਕੇ ਨਾਲ ਲਗਾਈਏ, ਤੁਸੀਂ ਵੀ ਇਸ ਤਰੀਕੇ ਨਾਲ ਲਗਾ ਕੇ ਦੇਖਣਾ ਜੀ। ਤੁਹਾਡਾ neck ਆ ਜਿਹੜਾ design ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਹੁਤ ਹੀ ਪਿਆਰਾ neck design ਬਣ ਕੇ ਰੈਡੀ ਹੋਏਗਾ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਜੋ ਆਪਣੀ ਲੈਸ ਆ ਆਪਣੇ ਪੈਚ ਦੇ ਨਾਲ ਬਿਲਕੁਲ ਮੈਚ ਕਰ ਗਈ ਆ, ਲੱਗ ਨਹੀਂ ਰਿਹਾ ਕਿ ਬਿਲਕੁਲ ਵੀ ਕਿ ਆਪਾਂ ਇਹ ਲੈਸ ਜਿਹੜੀ ਅਲੱਗ ਤੋਂ ਲਈ ਆ। ਹਾਂਜੀ, ਦੇਖੋ ਹੁਣ ਆਪਾਂ ਇਹਦੇ 'ਤੇ ਡਬਲ ਸਟਿਚ ਲਗਾਵਾਂਗੇ ਸਾਈਡਾਂ ਤੋਂ ਕਿ ਆਪਣੀ ਜਿਹੜੀ ਲੈਸ ਆ ਚੰਗੀ ਤਰ੍ਹਾਂ ਅਟੈਚ ਹੋ ਜਾਵੇ। ਹਾਂਜੀ, ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤੁਹਾਨੂੰ ਇਹ design ਵਧੀਆ ਲੱਗਿਆ, ਇਹ ਆਈਡੀਆ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਜੀ। ਦੇਖੋ, ਆਪਾਂ ਬਚੇ ਹੋਏ ਕੱਪੜੇ ਦੇ ਵਿੱਚੋਂ ਵੀ ਇੰਨੇ ਸੋਹਣੇ design ਬਣਾ ਸਕਦੇ ਹਾਂ। ਹਾਂਜੀ, ਦੇਖੋ ਇਹ ਆਪਣੇ neck ਦੀ ਫਾਈਨਲ ਲੁੱਕ। ਹੁਣ ਆਪਾਂ ਇਹਦੇ 'ਤੇ ਜੋ ਬਟਨ ਨੇ ਉਹ ਅਟੈਚ ਕਰਾਂਗੇ। ਦੇਖੋ, ਬਿਲਕੁਲ readymade kurti ਦੀ ਤਰ੍ਹਾਂ ਇਹ neck ਲੱਗ ਰਿਹਾ ਆਪਣਾ। ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਕਮੈਂਟ ਵਿੱਚ ਜ਼ਰੂਰ ਦੱਸਿਓ। ਹਾਂਜੀ, ਹੁਣ ਦੇਖੋ ਇਹ ਨੇ ਆਪਣੇ ਬਟਨ, ਤਿੰਨ ਕਲਰ ਦੇ ਆਪਾਂ ਬਟਨ ਲਏ ਨੇ। ਦੇਖੋ, black colour, red and grey. ਠੀਕ ਹੈ ਜੀ, ਜੋ ਆਪਣੀ ਸ਼ਰਟ ਦੇ ਵਿੱਚ ਕਲਰ ਨੇ ਉੱਦਾਂ ਦੇ ਆਪਾਂ ਇਹ ਬਟਨ ਲਏ ਨੇ। ਦੇਖੋ, ਹੁਣ ਬਟਨ ਨਾਲ ਇਹਦੀ ਲੁੱਕ ਹੈ ਜਿਹੜੀ ਹੋਰ ਵੀ ਜ਼ਿਆਦਾ ਸੋਹਣੀ ਲੱਗਣ ਲੱਗ ਗਈ ਹੈ। ਹਾਂਜੀ, ਦੇਖਿਓ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਇਹ ਆਈਡੀਆ ਤੇ design. ਲਾਈਕ ਕਰਿਓ, ਸ਼ੇਅਰ ਕਰਿਓ। Thank you for watching.